ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਹੈ। ਅੱਜ ਆਪਾਂ ਬ੍ਰੈਡ ਦਾ ਪ੍ਰਸ਼ਾਦ ਬਣਾਉਣੇ ਆ, ਬ੍ਰੈਡ ਪ੍ਰਸ਼ਾਦ। ਤੇ ਤੁਸੀਂ ਕਣਕ ਦੇ ਆਟੇ ਦਾ ਪ੍ਰਸ਼ਾਦ ਵੀ ਖਾਧਾ ਹੋਊਗਾ, ਤੁਸੀਂ ਸੂਜੀ ਦਾ ਪ੍ਰਸ਼ਾਦ ਵੀ ਖਾਧਾ ਹੋਊਗਾ, ਤਾਂ ਤੁਸੀਂ ਕਈ ਤਰ੍ਹਾਂ ਦੇ ਹਲਵੇ ਖਾਧੇ ਨੇਗੇ। ਅੱਜ ਤੁਸੀਂ ਬ੍ਰੈਡ ਦਾ ਵੀ ਹਲਵਾ ਖਾ ਕੇ ਦੇਖਿਓ। ਇਹ ਬਣਾਉਣੇ ਆਪਾਂ 4 ਬ੍ਰੈਡ ਲੈ ਲਏ ਤੇ ਇਹ ਆਪਾਂ ਇਹਦੇ ਵਿੱਚ ਮਿਕਸੀ 'ਚ ਪਾ ਲਾਂਗੇ, ਗ੍ਰਾਈਂਡਰ ਕਰ ਲਾਂਗੇ। ਆਪਣਾ ਇਸ ਤਰ੍ਹਾਂ ਚੂਰਾ ਬਣ ਗਿਆ ਬ੍ਰੈਡਾਂ ਦਾ। ਇਸ ਤਰ੍ਹਾਂ ਬਣਾ ਲੈਣਾ ਬਸ ਆਪਾਂ ਚੂਰਾ ਗ੍ਰਾਈਂਡਰ ਕਰਕੇ। ਮੈਂ ਦੋ ਪਹਿਲਾਂ ਕਰ ਲਏ ਸੀ ਗ੍ਰਾਈਂਡਰ, ਦੋ ਹੁਣ ਕਰ ਲਏ। ਇਹ ਜੱਗ ਛੋਟਾ ਮੇਰੇ ਕੋਲ, ਤੁਸੀਂ ਵੱਡੇ ਜੱਗ 'ਚ ਵੀ ਕਰ ਸਕਦੇ ਹੋ ਇੱਕ ਵਾਰੀ 'ਚ ਹੀ। ਕੌਲੀ 'ਚ ਕੱਢ ਲਾਂਗੇ ਇਹਨਾਂ ਨੂੰ। ਕੜਾਹੀ ਦੇ ਵਿੱਚ ਆਪਾਂ ਘਿਓ ਪਾ ਲਿਆ, ਇਹ ਆਪਾਂ ਦੇਸੀ ਘਿਓ ਪਾਇਆ ਗਾ, ਤੇ ਤੁਸੀਂ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ, ਰਿਫਾਇੰਡ 'ਚ ਵੀ ਬਣਾ ਸਕਦੇ ਹੋ। ਇਹ ਆਪਾਂ ਭੈਣੇ ਨਾਨ ਸਟਿਕ ਕੜਾਹੀ ਲਿਆਂਦੀ ਹੈਗੀ, ਤੇ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਥੋੜ੍ਹਾ ਜਿਹਾ ਆਪਣਾ ਬ੍ਰੈਡ ਨਾ ਥੋੜ੍ਹਾ ਜਿਹਾ ਉਹ ਕੂੜਾ ਹੋ ਗਿਆ ਸੀਗਾ, ਤੇ ਉਹਦਾ ਕਰਕੇ ਫਿਰ ਆਪਾਂ ਨਾਨ ਸਟਿਕ ਕੜਾਹੀ ਲਿਆਂਦੀ। ਹੁਣ ਇਹ 'ਚ ਭਰ ਕੇ 2 ਚਮਚੇ ਘਿਓ ਦੇ ਪਾਇਆ ਭੈਣੇ, ਤੇ ਆਹ ਆਪਾਂ ਵਿੱਚ ਚੂਰਾ ਪਾਤਾ ਜਿਹੜਾ ਆਪਾਂ ਬਣਾਇਆ ਗਾ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਚੰਗੀ ਤਰ੍ਹਾਂ ਭੁੰਨ ਕੇ ਬਸ ਇਸ ਤਰ੍ਹਾਂ ਆਪਾਂ ਭੁੰਨੀ ਜਾਣਾ ਗਾ। ਬਸ ਇਹਨਾਂ ਨੂੰ ਭੈਣੇ 2 ਮਿੰਟ ਹੋਏ ਨੇ ਭੁੱਜਦੇ ਨੂੰ, ਬਸ ਆਪਾਂ 2 ਮਿੰਟ ਹੋਰ ਭੁੰਨ ਲੈਣਾ ਗਾ। ਤੇ ਆਪਾਂ ਜਾਣੀ ਕਿ ਰੋਸਟਰ ਜਿਹਾ ਕਰ ਲੈਣੇ ਨੇ ਬ੍ਰੈਡ ਵੀ, ਇਹੋ ਜਿਹੇ ਆਪਾਂ ਨੂੰ ਬ੍ਰੈਡ ਭੁੱਜ। ਇਹ ਆਪਾਂ ਬਰਾਊਨ ਬ੍ਰੈਡ ਲੈਤੇ ਨੇਗੇ, ਤੇ ਤੁਸੀਂ ਕੋਈ ਵੀ ਬ੍ਰੈਡ ਲੈ ਸਕਦੇ ਹੋ, ਵਾਈਟ ਬ੍ਰੈਡ ਵੀ ਲੈ ਸਕਦੇ ਹੋ, ਚਿੱਟੇ ਜਿਹੜੇ ਹੁੰਦੇ ਨੇਗੇ। ਤੇ ਤੁਸੀਂ ਜਿਹੜੇ ਅੱਜ ਕੱਲ੍ਹ ਕਣਕ ਦੇ ਆਟੇ ਦੇ ਬ੍ਰੈਡ ਵੀ ਆਉਣ ਲੱਗ ਗਏ, ਉਹ ਵੀ ਲੈ ਸਕਦੇ ਹੋ ਜੇ ਕਣਕ ਦੇ ਆਟੇ ਦੇ ਲੈਣੇ ਨੇ ਤਾਂ। ਤੇ ਇਹ ਆਪਾਂ ਲੈਤੇ ਨੇ ਬਰਾਊਨ ਬ੍ਰੈਡ। ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਬਰਾਊਨ ਕਰ ਲਈਏ, ਕੱਚਾਪਣ ਚੱਕਿਆ ਜਾਊ ਇਹਦਾ। ਆ 5 ਮਿੰਟ ਹੋ ਗਏ ਭੈਣੇ ਭੁੱਜਦੇ ਨੂੰ। ਆ ਦੇਖੋ ਘਿਓ ਛੱਡ ਗਿਆ ਆਪਣਾ, ਜਿਹੜਾ ਬ੍ਰੈਡਾਂ ਦਾ ਚੂਰਾ ਸੀਗਾ ਉਹਨਾਂ ਨੇ ਘਿਓ ਛੱਡਤਾ ਬਿਲਕੁਲ। ਆ ਦੇਖੋ ਤੁਹਾਨੂੰ ਦੀਂਦਾ ਹੋਊਗਾ ਵੀਡੀਓ ਦੇ ਵਿੱਚ। ਇਸ ਤਰ੍ਹਾਂ ਜਦੋਂ ਘਿਓ ਛੱਡ ਦੇਵੇ ਨਾ, ਉਦੋਂ ਆਪਾਂ 1 ਕੱਪ ਲੈਤਾ ਦੁੱਧ ਦਾ, ਤੇ ਆਪਾਂ 2 ਚਮਚੇ ਚੀਨੀ ਦੇ ਲੈਤੇ ਨੇਗੇ। ਚੀਨੀ ਪਾਤੀ, ਨਾਲ ਆਪਾਂ ਦੁੱਧ ਪਾਉਣਾ ਗਾ। ਦੁੱਧ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ।
ਆਹ ਦੇਖੋ ਭੈਣੇ, ਆਪਣੇ ਕੋਲੇ ਨਾ ਵੱਡਾ ਕੱਪ ਦੁੱਧ ਦਾ ਸੀਗਾ, 4 ਬ੍ਰੈਡਾਂ ਦੇ ਵਿੱਚ ਇਹ ਆਪਣਾ ਅੱਧੇ ਨਾਲੋਂ ਜ਼ਿਆਦਾ ਕੱਪ ਪਿਆ ਗਾ, ਤੇ ਮਤਲਬ ਪੌਣਾ ਕੁ ਕੱਪ ਪੈ ਗਿਆ ਆਪਣਾ ਦੁੱਧ ਦਾ ਇਹ ਵੱਡਾ ਕੱਪ। ਤੇ ਤੁਸੀਂ ਆਪਦੇ ਹਿਸਾਬ ਦੇ ਨਾਲ ਇਹ ਪਾ ਸਕਦੇ ਹੋ, ਬ੍ਰੈਡ ਵਧਾ ਵੀ ਸਕਦੇ ਹੋ, ਬ੍ਰੈਡ ਘਟਾ ਵੀ ਸਕਦੇ ਹੋ, ਆਪਣੀ ਫੈਮਿਲੀ ਦੇ ਹਿਸਾਬ ਦੇ ਨਾਲ, ਜਿੰਨਾ ਕਿ ਤੁਹਾਡੀ ਫੈਮਿਲੀ ਹੈ ਤੁਸੀਂ ਖਾ ਸਕਦੇ ਹੋਗੇ ਚੀਜ਼, ਉਨੀ ਕੁ ਬਣਾ ਸਕਦੇ ਹੋਗੇ। ਤੇ ਇਹ ਤੁਸੀਂ ਭੈਣੇ ਮੈਨੂੰ ਕਮੈਂਟ ਕਰਕੇ ਦੱਸਣਾ ਗਾ ਵੀ ਅੱਗੇ ਤੁਸੀਂ ਕਿਤੇ ਇਹ ਸੁਣਿਆ ਜਾਂ ਦੇਖਿਆ ਜਾਂ ਖਾਧਾ। ਤੇ ਜੇ ਕਿਸੇ ਭੈਣ ਨੇ ਨਹੀਂ ਖਾਧਾ, ਨਹੀਂ ਸੁਣਿਆ, ਤਾਂ ਇਹ ਜ਼ਰੂਰ ਬਣਾ ਕੇ ਖਾਇਓ ਤੇ ਨਾਲੇ ਬੱਚਿਆਂ ਨੂੰ ਖਵਾਇਓ, ਇਹ ਬਹੁਤ ਟੇਸਟੀ ਬਣਦਾ ਗਾ। ਤੇ ਆਹ ਦੇਖੋ, ਇਹਨੇ ਕੜਾਹੀ ਛੱਡਣ ਲੱਗ ਗਿਆ, ਹੁਣ ਇਹਨੇ ਕੜਾਹੀ ਛੱਡ ਜਾਣੀ ਹੈਗੀ। ਤੇ ਉਸ ਤੋਂ ਬਾਅਦ ਵਿੱਚ ਆਪਾਂ ਇਹਨਾਂ ਦੇ ਵਿੱਚ ਡਰਾਈ ਫਰੂਟ ਪਾਵਾਂਗੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਡਰਾਈ ਫਰੂਟ ਪਾ ਕੇ। ਆਹ ਦੇਖੋ ਭੈਣੇ, ਆਪਣਾ ਪ੍ਰਸ਼ਾਦ ਕੜਾਹੀ ਛੱਡ ਗਿਆ ਤੇ ਆਹ ਹੁਣ ਆਪਾਂ ਇਹਦੇ 'ਚ ਡਰਾਈ ਫਰੂਟ ਪਾ ਦਾਂਗੇ। ਸਾਰੇ ਡਰਾਈ ਫਰੂਟ ਆਪਾਂ ਇਹਦੇ ਵਿੱਚ ਪਾਤੇ। ਆਹ ਦੇਖੋ, ਕੜਾਹੀ ਛੱਡਤੀ ਇਹਨੇ। ਤੇ ਡਰਾਈ ਫਰੂਟ ਭੈਣੇ ਆਪਾਂ ਤਾਂ ਪਾਏ ਨੇਗੇ 5 ਕੁ ਬਦਾਮ ਪਾਏ ਨੇਗੇ, 5-6 ਆਪਾਂ ਪਾਏ ਨੇਗੇ ਕਾਜੂ ਤੇ 4-5 ਆਪਾਂ ਦਾਖਾਂ ਪਾਈਆਂ ਨੇਗੀਆਂ। ਤੁਸੀਂ ਆਪਣੇ ਹਿਸਾਬ ਦੇ ਨਾਲ ਹੀ ਵੀ ਘਟਾਉਣਾ ਵਧਾਉਣਾ, ਜੇ ਪ੍ਰਸ਼ਾਦ ਵੱਧ ਬਣਾਉਣਾ ਤੁਸੀਂ ਵੱਧ ਪਾ ਸਕਦੇ ਹੋ, ਘੱਟ ਪਾਉਣਾ ਘੱਟ ਪਾ ਸਕਦੇ ਹੋ। ਇਹ ਤੁਸੀਂ ਆਪਣੇ ਹਿਸਾਬ ਨਾਲ, ਯਾਨੀ ਕਿ 4 ਬ੍ਰੈਡਾਂ ਦੇ ਲਈ ਇੰਨੀ ਚੀਜ਼ ਵਾਧੂ ਆ ਆਪਣੀ ਛੋਟੀ ਫੈਮਿਲੀ ਦੇ ਲਈ। ਤੇ ਆਪਾਂ ਗੈਸ ਭਾਵੇਂ ਬੰਦ ਕਰਤਾ, ਗੈਸ ਬੰਦ ਕਰਕੇ ਬਸ ਇਹਨੂੰ 2 ਮਿੰਟ ਹਿਲਾ ਲਿਓ, ਕਿਉਂਕਿ ਇਹ ਤਾਂ ਵੈਸੇ ਇਹ ਕੜਾਹੀ ਦੇ ਨਾਲ ਤਾਂ ਇਹ ਚਿਪਕਦਾ ਨੀਗਾ, ਤੇ ਜੇ ਤੁਸੀਂ ਦੂਜੀ ਕੜਾਹੀ 'ਚ ਬਣਾਵੋਗੇ ਉਹਦੇ ਨਾਲ ਇਹ ਚਿਪਕ ਵੀ ਸਕਦਾ ਗਾ, ਤੇ ਇਹ ਕੜਾਹੀ ਦੇ ਨਾਲ ਨਹੀਂ ਚਿਪਕਦਾ ਗਾ, ਨਾਨ ਸਟਿਕ ਕੜਾਹੀ ਦੇ ਨਾਲ ਇਹ ਨਹੀਂ ਚਿਪਕਦਾ। ਤੇ ਲੈ ਹੁਣ ਆਪਾਂ ਆਪਣੇ ਪਲੇਟ 'ਚ ਕੱਢ ਦਿਆਂਗੇ, ਫਿਰ ਤੁਹਾਨੂੰ ਖਾ ਕੇ ਦੱਸਦੇ ਆਂ ਵੀ ਕਿਹੋ ਜਿਹਾ ਬਣਿਆ। ਆਹ ਦੇਖੋ ਭੈਣੇ, ਆਪਾਂ ਕੌਲੀ ਦੇ ਵਿੱਚ ਕੱਢ ਲਿਆ ਡੋਂਗੇ ਦੇ ਵਿੱਚ, ਤੇ ਇਹ ਤੁਸੀਂ ਇਸ ਤਰ੍ਹਾਂ ਕੱਢ ਲਿਓ ਤੇ ਬੱਚਿਆਂ ਨੂੰ ਆਪਦੇ ਨੂੰ ਵਰਤਾ ਦਿਓ। ਤੇ ਹੁਣ ਆਪਾਂ ਇਹਨੂੰ ਖਾ ਕੇ ਦੇਖਦੇ ਆਂਗੇ ਵੀ ਕਿਵੇਂ ਬਣਿਆ ਗਾ, ਫਿਰ ਤੁਹਾਨੂੰ ਦੱਸਦੇ ਆਂ। ਜਿਹੜਾ ਭੈਣੇ ਇਹਦਾ ਟੇਸਟ ਬਣਿਆ ਨਾ, ਐਂ ਬਣਿਆ ਜਿਵੇਂ ਆਪਾਂ ਪਿਓਰ ਖੋਆ ਖਾਂਦੇ ਹੁੰਦੇ ਹਾਂ। ਬਹੁਤ ਵਧੀਆ ਇਹਦਾ ਟੇਸਟ ਬਣਿਆ ਗਾ। ਤੁਸੀਂ ਖਾਇਓ, ਨਾਲੇ ਆਪਦੇ ਬੱਚਿਆਂ ਨੂੰ ਖਵਾਇਓ, ਭੈਣ ਭਾਈ ਰਿਸ਼ਤੇਦਾਰ ਆਉਂਦੇ ਨੇ ਉਦੋਂ ਤੁਸੀਂ ਬਣਾ ਸਕਦੇ ਹੋ। ਬਹੁਤ ਜਲਦੀ ਬਣਨ ਵਾਲੀ ਚੀਜ਼ ਆ ਇਹ, ਤੇ ਤੁਸੀਂ ਬਣਾ ਕੇ ਖਵਾਇਓ। ਤੇ ਮੇਰੀ ਬੇਬੇ ਦੀ ਰਸੋਈ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਰੈਸਪੀ ਦੇ ਨਾਲ। ਤੇ ਪਿਛਲੀਆਂ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਪਿਆਰ ਦੇਵੋ, ਸਪੋਰਟ ਕਰੋ ਭੈਣ ਆਪਣੀ ਦੀ। ਤੇ ਧੰਨਵਾਦ ਜੀ।
ਕੱਲ੍ਹ ਨੂੰ ਮਿਲਦੇ ਹਾਂ ਭੈਣੇ ਇੱਕ ਨਵੀਂ ਵੀਡੀਓ ਦੇ ਨਾਲ। Thank you, ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਕਮੈਂਟ ਕਰੋ। ਕਮੈਂਟ ਕਰਕੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਭੈਣੇ, ਦੱਸਿਆ ਕਰੋ ਕਿਵੇਂ ਬਣੀ ਆ। ਧੰਨਵਾਦ ਭੈਣੇ।